ਜੈ ਮਾਤਾ ਦੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਮਾਤਾ ਜੀ ਦੇ ਜਿਹੜੇ ਥਾਨ ਲੱਗਦੇ ਨੇ, ਮੱਥਾ ਟੇਕਿਆ ਜਾਂਦਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਥਾਨਾਂ ਦੇ ਉੱਤੇ ਤਿੰਨ ਵਾਰੀ ਮੱਥਾ ਟਿਕਦਾ ਜੀ ਮਾਤਾ ਦੇ। ਠੀਕ ਹੈ ਮਾਤਾ ਜੀ।
ਸਤਿ ਸ੍ਰੀ ਅਕਾਲ।
ਇਹ ਜਿਹੜੇ ਮੱਥੇ ਟਿਕਦੇ ਨੇ ਮਾਤਾ ਰਾਣੀ ਦੇ, ਕਾਹਦੇ ਟਿਕਦੇ ਨੇ ਜੀ?
ਇਹ ਆਪਣੇ ਬੱਚਿਆਂ ਵਾਸਤੇ, ਆਪਣੇ ਡਾਲੂਆਂ ਵਾਸਤੇ, ਆਪਣੀ ਸੁੱਖ ਸ਼ਾਂਤੀ ਡੰਗਰਾਂ ਵਾਸਤੇ ਮੱਥਾ ਟੇਕਿਆ ਜਾਂਦਾ।
ਠੀਕ ਹੈ ਜੀ।
ਇਹ ਬਜ਼ੁਰਗਾਂ ਤੋਂ ਰੀਤ ਚੱਲੀ ਆਉਂਦੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਇਹ ਆਪਣਾ ਜੱਦੀ ਮੇਲਾ ਲੱਗਦਾ ਹੈ ਨਾ, ਗੁਲਗੁਲਿਆਂ ਦਾ, ਰੋਟੀਆਂ ਦਾ, ਬਾਸੜੇ ਕਹਿੰਦੇ ਨੇ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ, ਬਸ।
ਇਹ ਹਰੇਕ ਸਾਲ ਹੀ ਟਿਕਦਾ ਜੀ?
ਹਰੇਕ ਸਾਲ ਹੀ ਟਿਕਦਾ ਜੀ, ਹਰੇਕ ਸਾਲ ਹੀ।
ਠੀਕ ਹੈ ਜੀ।
ਐਸ ਚੇਤ ਦੇ ਮਹੀਨੇ 'ਚ ਟਿਕਦਾ।
ਠੀਕ ਹੈ ਜੀ।
ਹਾਂਜੀ।
ਬਹੁਤ ਧੰਨਵਾਦ ਜੀ। ਲਓ ਜੀ, ਤੁਸੀਂ ਵੇਖ ਸਕਦੇ ਹੋ ਮਾਤਾ ਜੀ ਦਾ ਦਰਬਾਰ, ਕਿਉਂਕਿ ਅੱਜ ਵਰਸੜਿਆਂ ਦੇ ਮੱਥੇ ਟਿਕ ਰਹੇ ਨੇ ਗੁਲਗੁਲੇ ਕਚੌਰੀਆਂ ਦੇ। ਮਾਤਾ ਜੀ ਦੀ ਬਹੁਤ ਕਿਰਪਾ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੇ ਮੱਥੇ ਟਿਕਦੇ ਨੇ ਜੀ ਅੱਜ, ਕਾਹਦੇ ਮੱਥੇ ਟਿਕ ਰਹੇ ਨੇ ਜੀ ਅੱਜ?
ਇਹ ਜਿਹੜਾ ਮਤਲਬ ਮੰਗਲਵਾਰ ਨੂੰ ਮਾਤਾ ਦਾ ਥਾਨ ਲੱਗਦੇ ਨੇ। ਜੇ ਮੰਗਲਵਾਰ ਨੂੰ ਨਹੀਂ ਕੋਈ ਥਾਨ ਲਾ ਸਕਦਾ ਤਾਂ ਵੀਰਵਾਰ ਨੂੰ ਥਾਨ ਲੱਗਦੇ ਨੇ। ਗੁਲਗੁਲੇ ਕਚੌਰੀਆਂ ਦਾ ਮੱਥਾ ਟਿਕਦਾ।
ਠੀਕ ਹੈ ਜੀ।
ਬੱਚਿਆਂ ਦੇ ਮਾਤਾ ਥਾਨ ਲਵਾਉਂਦੀ ਆ ਔਰ ਕੰਡੇ ਪੈਂਦੇ ਨੇ ਮਾਤਾ ਦੇ। ਇੱਥੇ ਮਾਤਾ ਤੋਂ ਆਸ਼ੀਰਵਾਦ ਲੈ ਕੇ ਬੱਚੇ ਜਾਂਦੇ ਨੇ, ਮਾਂ ਬਾਪ। ਫਿਰ ਇਹ ਰੰਘੇੜੀਆਂ ਜਾ ਕੇ ਮਾਤਾ ਦਾ ਜਿਹੜਾ ਇੱਥੋਂ ਕੰਡਾ ਉੱਥੋਂ ਚੜ੍ਹਦਾ, ਰੰਘੇੜੀਆਂ ਆਪਣੀ ਇੱਧਰ ਹੰਸਾਲੀ ਪਿੰਡ ਦੇ ਕੋਲ ਆ। ਬਾਬਾ ਬੀਰਮ ਦਾਸ ਦਾ ਮੇਲਾ ਅੱਜ।
ਠੀਕ ਹੈ ਜੀ।
ਉਹ ਵੀ ਬੜਾ ਇਤਿਹਾਸਕ ਮੇਲਾ, ਦੂਰ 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 ਤੋਂ ਦੁਨੀਆ ਉੱਥੇ ਮੇਲੇ 'ਚ ਆਉਂਦੀ ਆ। ਇੱਥੇ ਵੀ 4 ਵਜੇ ਤੋਂ ਲੈ ਕੇ ਸਵੇਰੇ ਇੱਥੇ ਮੱਥਾ ਟੇਕਦੀਆਂ ਆ ਰਹੀਆਂ ਨੇ ਸੰਗਤਾਂ, ਸੇਵਾਦਾਰ ਆ ਕੇ ਸੇਵਾ ਕਰਦੇ ਨੇ।
ਠੀਕ ਹੈ ਜੀ।
ਮਾਤਾ ਰਾਣੀ ਦੇ, ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਆ, ਦੁੱਧ ਪੁੱਤ ਦੀ ਦਾਤ ਬਖਸ਼ਦੀ ਆ। ਸੋ ਜਿਨ੍ਹਾਂ ਨੇ ਮਤਲਬ ਆਪਣਾ ਟਾਈਮ ਕੱਢਿਆ, ਕੇਵਲੀ ਜੀ ਨੇ, ਉਹਨਾਂ ਦਾ ਵੀ ਧੰਨਵਾਦ। ਮਹਾਰਾਣੀ ਸਭ ਦੀਆਂ ਮਨੋਕਾਮਨਾ
ਪੂਰੀਆਂ ਕਰੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।